ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਅੱਜ ਦੀ ਵੀਡੀਓ ਵੀਰੇ ਤੁਹਾਡੇ ਕੰਮ ਦੀ ਹੋਣ ਵਾਲੀ ਆ, ਪੂਰੀ ਵਧੀਆ ਵੀਡੀਓ ਆ। ਬਾਈ ਕੋਲੇ ਆਪਾਂ ਆਏ ਸੀ ਖਾਈ। ਬਾਈ ਬੋਲਿਓ, ਨਾਮ ਐਡਰੈਸ ਕੀ ਹੈਗਾ?
ਬਾਈ ਮੇਰਾ ਨਾਮ ਨਰਿੰਦਰ ਸਿੰਘ।
ਹਾਂਜੀ।
ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ।
ਡਿਸਟ੍ਰਿਕਟ ਮੋਗਾ ਜੀ।
ਡਿਸਟ੍ਰਿਕਟ ਮੋਗਾ। ਵੀਰੇ ਆਪਣਾ ਘਰ ਮਧੇ ਵਾਲੀ ਸੜਕ ਦੇ ਉੱਤੇ ਹੈਗਾ ਨਾ?
ਹਾਂਜੀ ਹਾਂਜੀ, ਮਧੇ ਵਾਲੀ ਸੜਕ ਦੇ ਨੇੜੇ ਗਊਸ਼ਾਲਾ, ਅੰਗਹੀਨ ਗਊਸ਼ਾਲਾ ਜੀ।
ਠੀਕ ਹੈ, ਤੇ ਨੰਬਰ ਬੋਲਿਓ।
8429961510 ਜੀ।
ਦੁਬਾਰਾ ਫੇਰ ਬੋਲ ਦਿਓ।
8429961510।
ਠੀਕ ਹੈ ਵੀਰੇ, ਜਿਹੜੀ ਆਪਾਂ ਖਲ ਦੇਖੀ ਜਾਂਦੇ ਹੈਗੇ, ਆਪਾਂ ਰਾਜਸਥਾਨ ਤੋਂ ਲੈ ਕੇ ਆਉਣੇ ਆ ਇਹ?
ਬਿਲਕੁਲ ਜੀ, ਰਾਜਸਥਾਨ ਚੋਂ ਕੋਲ ਖੜ ਕੇ 100 ਦੀ 100 ਨੰਬਰ ਪਿਓਰ ਆ ਜੀ, ਕੱਚੀ ਘਾਣੀ ਦੀ।
ਠੀਕ, ਕੱਚੀ ਘਾਣੀ ਦੀ ਖਲ ਹੈਗੀ।
ਹਾਂਜੀ,
ਠੀਕ ਆ, ਆਹ ਚੱਕਿਓ ਮਾੜੀ ਜੀ, ਪਹਿਲਾਂ ਤਾਂ ਆਹ ਚੱਕਿਓ,
ਆਹ ਦੇਖੋ ਜੀ, ਆਹ ਹੈਗੇ ਵੜੇਵਿਆਂ ਦੀ ਖਲ ਜੀ।
ਦਿਖਾ ਦਿੰਦੇ ਆਪਾਂ ਜੀ। ਠੀਕ ਹੈ ਜੀ, ਵੜੇਵਿਆਂ ਦੀ ਖਲ ਜਿੰਨੀ ਮਾਤਰਾ 'ਚ ਜਿਹਨੇ ਲੈਣੀ ਉਨੀ ਮਾਤਰਾ 'ਚ ਮਿਲ ਜੂਗੀ,
ਹਾਂਜੀ ਹਾਂਜੀ ਹਾਂਜੀ, ਜੇ ਕੋਈ ਮਤਲਬ ਕਹੂਗਾ ਵੀ 10 ਜਾਂ 20 ਬੋਰੀਆਂ, ਫਿਰ ਤਾਂ ਅਸੀਂ ਪਹੁੰਚ ਕਰ ਸਕਦੇ ਹਾਂ ਜੀ।
ਪਹੁੰਚ ਕਰ ਸਕਦੇ ਹੋ ਤੇ ਪਹੁੰਚ ਇਹਦੇ ਵਿੱਚ ਹੀ ਹੋਊਗੀ।
ਹਾਂਜੀ ਹਾਂਜੀ,
ਤੇ ਵੀਰੇ ਇਹ ਕਿੰਨੇ ਦੀ ਪੈ ਜੂਗੀ, ਇਹਦੇ ਕਿੰਨੀ ਭਰਤੀ ਹੈਗੀ ਇਹ?
ਇਹ ਜੀ ਮਤਲਬ 50 ਕਿੱਲੋ ਤੋਂ ਘੱਟ ਹੁੰਦੀ ਹੈ ਇੱਥੋਂ, ਜਿਵੇਂ 49 ਕਿੱਲੋ।
ਹਾਂਜੀ ਹਾਂਜੀ ਬਾਈ ਜੀ,
ਹਾਂਜੀ, 49 ਕਿੱਲੋ ਦੀ ਭਰਤੀ ਹੁੰਦੀ ਹੈ ਜੀ।
ਕਿੰਨੇ ਦੀ ਪਊਗੀ ਇਹ?
ਇਹ 1800 ਦਾ ਗੱਟਾ ਜੀ।
1800 ਦਾ। ਜੇ ਕਿਸੇ ਨੇ ਸਿੰਗਲ ਲੈਣਾ ਉਹ ਤਾਂ ਲੈ ਕੇ ਜਾਣਾ ਪਊ, ਦੋ ਵੀ ਆ ਜੇ ਕਿਸੇ ਨੇ ਲੈ ਕੇ, ਜੇ 10 ਵੀ ਚਾਹੀਦੇ ਤੁਸੀਂ ਪਹੁੰਚ ਦੀ ਕਰ ਦਿਓ।
ਹਾਂ, ਫਿਰ ਪਹੁੰਚ ਕਰ ਦਿਆਂਗੇ।
ਠੀਕ ਹੈ। ਤੇ ਵੀਰੇ ਆਹ ਆ ਗਈ ਸਰੋਂ ਦੀ ਖਲ, ਇਹ ਵੀ ਚੱਕ ਕੇ ਦਿਖਾਇਓ ਮਾੜੀ ਜੀ।
ਹਾਂਜੀ, ਇਹ ਕੱਚੀ ਘਾਣੀ ਦੀ ਜੀ।
ਆਹ ਦੋਨਾਂ ਹੱਥਾਂ ਤੇ ਚੱਕ ਲਓ ਐ,
ਹਾਂਜੀ,
ਪਿਓਰ ਦੀ 100% ਗਾਰੰਟੀ ਆ।
ਪਿਓਰ ਜੀ, ਰਾਜਸਥਾਨ ਦੀ ਪਿਓਰ ਖਲ ਆ।
ਆਹ ਦੇਖੋ ਜੀ, ਪੂਰੀ ਵਧੀਆ ਖਲ ਆ ਗਈ।
ਹਾਂਜੀ,
ਤੇ ਇਹ ਕਿੰਨੀ ਭਰਤੀ ਆ ਗਈ ਬਾਈ?
ਇਹ ਵੀ 50 ਕਿੱਲੋ ਹੁੰਦੀ ਹੈ ਜੀ, ਕਿੱਲੋ ਘੱਟ ਹੋਊ 50 ਤੋਂ ਇਹ।
ਠੀਕ ਆ, 50 ਕਿੱਲੋ।
ਹਾਂਜੀ,
ਤੇ ਇਹ ਕਿੰਨੇ ਦੀ ਪਊਗੀ ਬਾਈ?
ਇਹ 1700 ਦਾ ਗੱਟਾ ਜੀ।
1700 ਦਾ। ਜੇ ਕਿਸੇ ਨੇ ਵੱਧ ਮਾਤਰਾ ਹੀ ਲੈਣੀ ਫਿਰ ਪਹੁੰਚ ਦੀ ਕਰ ਦਿਓ।
ਹਾਂਜੀ, ਫਿਰ ਪਹੁੰਚ ਕਰ ਦਿਆਂ।
ਤੁਸੀਂ ਵੀਰੇ ਰਾਜਸਥਾਨ ਨੂੰ ਆਪ ਲੈ ਕੇ ਆਉਣੇ ਜਾ ਕੇ?
ਮੈਂ ਕੋਲ ਜਮਾ ਜੀ, ਆਪਾਂ ਫੈਕਟਰੀ ਚੋਂ ਕੋਲ ਖੜ ਕੇ ਇਹ ਖਲ ਬਣਦੀ, ਉੱਥੋਂ ਆਪਾਂ ਇਹ ਲੈ ਕੇ ਆਉਂਦੇ।
ਠੀਕ ਹੈ, ਠੀਕ ਹੈ ਵੀਰੇ, ਉੱਥੋਂ ਲੈ ਕੇ ਆਉਣਾ। ਕਰ ਲਿਓ ਬਾਈ ਨਾਲ ਸੰਪਰਕ, ਪੂਰੀ ਵਧੀਆ ਖਲ ਆ ਬਾਈ ਦੀ, ਗਾਰੰਟੀ ਹੋਊਗੀ, ਚੈੱਕ ਕਰਾ ਲਿਓ ਭਾਵੇਂ ਜਿੱਥੇ ਮਰਜ਼ੀ।
ਹਾਂਜੀ
ਜਿਵੇਂ ਆਪਾਂ ਅੱਜ ਕੱਲ੍ਹ ਬਾਜ਼ਾਰੂ ਫੀਡਾਂ ਪਾਈ ਜਾਂਦੇ ਹਾਂ ਵੀਰੇ, ਉਹਨਾਂ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ, ਜਿਵੇਂ ਆਪਣੇ ਉੱਲੀ ਆਈ ਜਾਂਦੀ ਹੈਗੀ ਦੁੱਧ ਦੇ ਵਿੱਚ, ਆਪਾਂ ਬਾਜ਼ਾਰੂ ਫੀਡਾਂ ਪਾਈ ਜਾਂਦੇ ਹੈਗੇ, ਉਹ ਕੰਮ ਨਹੀਂ, ਤੁਸੀਂ ਦੁੱਧ ਵਰਤ ਕੇ ਦੇਖਿਓ। ਮੈਂ ਵੀ ਬਾਈ ਤੋਂ ਲੈ ਕੇ ਗਿਆ, ਮੈਂ ਤਾਂ ਤੁਹਾਨੂੰ ਆਨਾਗਾ ਖਲ ਪਹਿਲਾਂ ਬਹੁਤ ਚੰਗੀ ਆ ਤੇ ਬਹੁਤ ਜ਼ਿਆਦਾ ਦੁੱਧ ਦੀ ਫੈਟ ਕੰਪੈਸਿਟੀ ਇਹਦੇ ਨਾਲ ਜਿਹੜੀ ਵੜੇਵਿਆਂ ਦੀ ਖਲ ਆ ਦੇਖੋ ਬਹੁਤ ਜ਼ਿਆਦਾ ਵਧਣੀ ਆ, ਦੇਖੋ ਪੂਰੀ ਚੰਗੀ ਹੈਗੀ ਖਲ, ਐ ਪਈ ਆ, ਹੱਥ ਨੂੰ ਤੇਲ ਲੱਗਦਾ। ਤੇ ਇੱਧਰ ਆ ਗਈ ਆ ਸਰੋਂ ਦੀ ਖਲ, ਤੇ ਆਪਾਂ ਕਈ ਵਾਰੀ ਲੈ ਕੇ ਗਏ ਆ ਖਲ।
ਹਾਂਜੀ,
ਹੋਰ ਵੀਰੇ ਨੰਬਰ ਦੁਬਾਰਾ ਫੇਰ ਬੋਲ ਦੇ।
8429961510।
ਠੀਕ, ਕਰ ਲਿਓ ਬਾਈ ਨਾਲ ਸੰਪਰਕ, ਪਹੁੰਚਦੀ ਕਰ ਦੂਗਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਧੰਨਵਾਦ।